ਢਾਈ ਸੌ ਚੂਚਿਆਂ ਦਾ ਜੇਕਰ ਤੁਸੀਂ ਫਾਰਮ ਬਣਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਇਹ ਆਈਡੀਆ ਨਹੀਂ ਹੋ ਰਿਹਾ ਕਿ ਸਾਡਾ ਇਹ 'ਤੇ ਖਰਚਾ ਕਿੰਨਾ ਆਊਗਾ ਜਾਂ ਫਿਰ ਇਹ ਤੋਂ ਕਮਾਈ ਕੀ ਹੋਊਗੀ ਬਾਅਦ ਵਿੱਚ, ਆਪਾਂ ਟੋਟਲ ਜਿਹੜੇ ਕਹਿਣ ਤੋਂ ਭਾਵ ਢਾਈ ਸੌ ਬੱਚਾ ਪਾਲਣ ਤੇ ਇੱਕ ਦਿਨ ਤੋਂ ਲੈ ਕੇ ਮੁਰਗੀ ਦੇ ਆਂਡੇ ਤੇ ਆਉਣ ਤੱਕ ਦਾ ਖਰਚਾ ਆਪਾਂ ਸਾਰਾ ਇਸ ਵੀਡੀਓ 'ਚ ਦੱਸਾਂਗੇ, ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸਾਂਗੇ। ਚਾਹੇ ਕਾਪੀ ਪੈਨ ਨੋਟ ਕਰ ਲਿਓ ਆਪਣਾ, ਠੀਕ ਆ, ਕਾਪੀ ਪੈਨ ਤੇ ਨੋਟ ਕਰ ਲਿਓ। ਚੰਗੀ ਤਰ੍ਹਾਂ ਆਪਾਂ ਤੁਹਾਨੂੰ ਕੱਲੀ ਕੱਲੀ ਗੱਲ ਹੁਣ ਸਮਝਾਉਣ ਜਾ ਰਹੇ ਹਾਂਗੇ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਸਾਰੇ ਆਪਾਂ ਭੁਲੇਖੇ ਦੂਰ ਕਰ ਦਾਂਗੇ, ਕਿਉਂਕਿ ਬਹੁਤ ਸਾਰੇ ਵੀਰਾਂ ਦੇ ਮੈਸੇਜ ਆ ਰਹੇ ਸੀਗੇ ਕਿ ਜੇਕਰ ਆਪਾਂ ਸੌ, ਡੇਢ ਸੌ, ਦੋ ਸੌ, ਢਾਈ ਸੌ ਬੱਚਾ ਪਾਉਂਦੇ ਆ ਤਾਂ ਕਿੰਨਾ ਖਰਚਾ ਆਊ। ਸੋ ਮੈਂ ਤੁਹਾਨੂੰ ਢਾਈ ਸੌ ਬੱਚੇ ਦਾ ਜਿਹੜਾ ਸਾਰੀ ਤੁਹਾਨੂੰ ਕੈਲਕੂਲੇਸ਼ਨ ਅੱਜ ਆਪਾਂ ਇਸ ਵੀਡੀਓ ਦੇ ਰਾਹੀਂ ਸਮਝਾਵਾਂਗੇ, ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ। ਸੋ ਦੋਸਤੋ, ਆਪਣਾ ਜਿਹੜਾ ਅੱਜ ਦਾ ਟਾਈਟਲ ਆ ਉਹ ਢਾਈ ਸੌ ਬੱਚੇ ਪਾਲਣ ਤੇ ਕਿੰਨਾ ਖਰਚਾ ਆਉਂਦਾ, ਠੀਕ ਹੈ ਜੀ। ਹੁਣ ਤੁਸੀਂ ਗੌਰ ਨਾਲ ਸੁਣਿਓ, ਸਾਰੀ ਵੀਡੀਓ ਦੇਖਿਓ, ਸਕਿੱਪ ਬਿਲਕੁਲ ਵੀ ਨਾ ਕਰਿਓ, ਤਾਂ ਜੋ ਤੁਸੀਂ ਪ੍ਰੋਪਰ ਜਿਹੜੀ ਜਾਣਕਾਰੀ ਲੈ ਸਕੋ। ਸੋ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਦੋਸਤੋ, ਜਦੋਂ ਆਪਾਂ ਨੇ ਢਾਈ ਸੌ ਬੱਚਾ ਪਾਉਣਾ, ਜਿਹੜਾ ਉਹ ਫਾਰਮ ਪਾਉਣਾਗਾ, ਸੈਟਅਪ ਬਣਾਉਣਾ, ਉਹ ਤੇ ਖਰਚਾ ਕਿੰਨਾ ਆਊਗਾ। ਸਭ ਤੋਂ ਪਹਿਲਾਂ ਦੋਸਤੋ ਜਿਹੜਾ ਸੈਟਅਪ ਤੇ ਖਰਚਾ, ਜੇਕਰ ਆਪਾਂ ਢਾਈ ਤਿੰਨ ਸੌ ਬੱਚਾ ਪਾਉਣ ਲਈ ਸੈਟਅਪ ਬਣਾਉਣੇ ਆ ਤਾਂ ਆਪਣਾ ਤਕਰੀਬਨ ਵੀਹ ਕੁ ਹਜ਼ਾਰ ਰੁਪਏ ਖਰਚਾ ਆਉਂਦਾ ਗਾ। ਉਹ ਕਿਵੇਂ ਆਉਂਦਾ ਗਾ? ਆਪਾਂ ਨੇ ਉੱਤੇ ਲੈਂਟਰ ਨਹੀਂ ਪਾਉਣਾ ਹੈਗਾ, ਉੱਤੇ ਸਰਕੜਾ ਪਾਉਣਾ ਜਾਂ ਫਿਰ ਚਾਦਰਾਂ ਪਾਉਣੀਆਂ ਨੇ, ਆਲੇ ਦੁਆਲੇ ਪਿੱਲਰ ਕੱਢ ਕੇ ਹਵਾਦਾਰ ਜਾਲੀਦਾਰ ਬਣਾਉਣਾ ਗਾ ਪ੍ਰੋਪਰ, ਤਾਂ ਜੋ ਹਵਾ ਆ ਜਾ ਸਕੇ, ਪ੍ਰੋਪਰ ਜਿਹੜੀ ਕ੍ਰੋਸਿੰਗ ਹੋ ਸਕੇ। ਤਾਂ ਜੇਕਰ ਤੁਸੀਂ ਤੁਸੀਂ ਜਿਹੜੀ ਜਾਲੀ ਲੈਣੀ ਆ ਉਹ ਵੀ ਪੁਰਾਣੀ ਲੈ ਸਕਦੇ ਹੋ। ਤੁਸੀਂ ਪਹਿਲੀ ਵਾਰ ਕੰਮ ਕਰ ਰਹੇ ਹੋ, ਖਰਚਾ ਘੱਟ ਤੋਂ ਘੱਟ ਕਰਨਾ ਗਾ, ਠੀਕ ਹੈ ਨਾ, ਤਾਂ ਜੋ ਤੁਸੀਂ ਅੱਗੇ ਜਾ ਕੇ ਪ੍ਰੋਫਿਟ ਲੈ ਸਕੋ। ਜਿਹੜਾ ਤੁਹਾਨੂੰ ਪੁਰਾਣੀ ਚੀਜ਼ ਨਾਲ ਸਰਦਾ ਉਹ ਤੁਸੀਂ ਪੁਰਾਣੀ ਲਓ। ਜਿਸ ਤਰ੍ਹਾਂ ਤੁਸੀਂ ਚਾਦਰਾਂ ਪਾਉਣੀਆਂ ਨੇ, ਉਹਦੇ ਵਿੱਚ ਜਿਹੜੇ ਲੋਹੇ ਦੇ ਪਾਈਪ ਪੈਣਗੇ ਉਹ ਤੁਸੀਂ ਪੁਰਾਣੇ ਲੈ ਸਕਦੇ ਹੋ, ਠੀਕ ਹੈ ਜੀ। ਉਹ ਤੁਹਾਨੂੰ ਪ੍ਰੋਪਰ ਮਤਲਬ ਕਿ ਜਿਹੜਾ ਢਾਈ ਸੌ ਬੱਚੇ ਦਾ ਜਿਹੜਾ ਫਾਰਮ ਆ ਉਹ ਵੀਹ ਕੁ ਹਜ਼ਾਰ ਰੁਪਏ 'ਚ ਤਿਆਰ ਹੋ ਜਾਊਗਾ। ਇਹ ਮੈਂ ਵੱਧ ਤੋਂ ਵੱਧ ਹੀ ਲਾਇਆ, ਇਦੋਂ ਵੱਧ ਨਹੀਂ ਹੋਣਾ ਹੈਗਾ, ਠੀਕ ਹੈ ਜੀ। ਇਹ ਪ੍ਰੋਪਰ ਲਾਇਆ ਮੈਂ। ਤੁਸੀਂ ਵੀਹ ਹਜ਼ਾਰ ਰੁਪਏ ਜਿਹੜਾ ਫਾਰਮ ਦਾ ਖਰਚਾ, ਫਾਰਮ ਬਣਾਉਣ ਤੇ ਜਿਹੜਾ ਖਰਚਾ ਵੀਹ ਹਜ਼ਾਰ ਰੁਪਏ, ਤੁਸੀਂ ਇਹ ਨੋਟ ਕਰ ਲਓ। ਦੂਜੇ ਨੰਬਰ ਤੇ ਜਦੋਂ ਆਪਾਂ ਫਾਰਮ ਬਣਾ ਲਿਆ, ਉਦੋਂ ਬਾਅਦ ਆਪਾਂ ਨੇ ਬੱਚਾ ਲੈ ਕੇ ਆਉਣਾ ਗਾ। ਬੱਚੇ ਦਾ ਰੇਟ ਤਕ- ਤਕਰੀਬਨ ਦੋਸਤੋ ਤੀਹ ਤੋਂ ਚਾਲੀ ਰੁਪਏ ਤੱਕ ਜਿਹੜਾ ਆਮ ਚੱਲਦਾ ਗਾ। ਜਦੋਂ ਤੁਸੀਂ ਢਾਈ ਸੌ ਬੱਚਾ ਲੈ ਕੇ ਆਉਂਗੇ ਤਾਂ ਢਾਈ ਸੌ ਬੱਚੇ ਦਾ ਜੇਕਰ ਆਪਾਂ ਪੈਂਤੀ ਦੇ ਹਿਸਾਬ ਨੂੰ ਵੀ ਲਾਈਏ, ਜਿਹੜਾ ਵਧੀਆ ਬੱਚਾ ਜੇਕਰ ਤੁਸੀਂ ਪਾਓਗੇ, ਕਿਉਂਕਿ ਤੁਸੀਂ ਪਹਿਲੀ ਵਾਰ ਕੰਮ 'ਚ ਆ ਰਹੇ ਹੋ ਤਾਂ ਤੁਸੀਂ ਵਧੀਆ ਬੱਚਾ ਪਾਓ, ਤਾਂ ਪੈਂਤੀ ਕੁ ਰੁਪਏ ਜਿਹੜਾ ਤੁਸੀਂ ਜਿਹੜਾ ਬੱਚਾ ਬੱਚੇ ਦਾ ਰੇਟ ਲਗਾ ਲਓ। ਸੋ ਜੇਕਰ ਦੋ ਸੌ ਢਾਈ ਨੂੰ ਆਪਾਂ ਪੈਂਤੀ ਨਾਲ ਗੁਣਾ ਕਰੀਏ ਤਾਂ ਇਹ ਸਤਾਸੀ ਸਾਢੇ ਸਤਾਸੀ ਸੌ ਬਣ ਗਿਆ, ਸਤਾਸੀ ਸੌ ਪੰਜਾਹ ਰੁਪਏ ਬਣ ਗਏ। ਸੋ ਸਾਢੇ ਸਤਾਸੀ ਸੌ ਦੇ ਤੁਹਾਡੇ ਬੱਚੇ ਹੋ ਗਏ, ਵਧੀਆ ਕੁਆਲਿਟੀ ਦੇ ਹੋ ਗਏ, ਪੈਂਤੀ ਰੁਪਏ ਨੂੰ ਚੂਚਾ ਹੋ ਗਿਆ, ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਆਪਾਂ ਨੇ ਬੱਚਾ ਪਾਲਣਾ, ਪੂਰਾ ਪੂਰਾ ਉਹਦਾ ਰੱਖ ਰਖਾਵ ਕਰਨਾ, ਪੂਰੀ ਮੈਨੇਜਮੈਂਟ ਕਰਨੀ ਆ, ਤਾਂ ਇੱਕ ਬੱਚਾ ਦੋਸਤੋ, ਜਿਹੜੀ ਬੱਚੇ ਤੋਂ ਲੈ ਕੇ ਮੁਰਗੀ ਆਂਡਿਆਂ ਤੱਕ ਜਦੋਂ ਆਉਂਦੀ ਆ, ਉਹ ਖਰਚਾ ਦੋਸਤੋ ਇੱਕ ਬੱਚੇ ਤੇ ਆਂਡਿਆਂ ਤੱਕ ਪਹੁੰਚਣ ਤੇ ਮੁਰਗੀ ਦੇ ਦੋ ਸੌ ਪੰਜਾਹ ਰੁਪਏ ਖਾਂਦੀ ਹੈ। ਚਾਹੇ ਉਹ ਖਾਣ ਪੀਣ ਲਗਾ ਲਓ, ਚਾਹੇ ਉਹਦਾ ਜਿਹੜਾ ਬਰੂਡਿੰਗ ਤੁਸੀਂ ਕੀਤੀ, ਠੀਕ ਹੈ, ਜਾਂ ਟੈਂਪਰੇਚਰ ਮੇਨਟੇਨ ਕੀਤਾ, ਖੁਰਾਕ, ਠੀਕ ਹੈ ਜੀ, ਉਹ ਤੁਸੀਂ ਦੋ ਸੌ ਪੰਜਾਹ ਰੁਪਏ ਦੀ ਤਿਆਰ ਹੋਣ ਤੱਕ ਲਗਾ ਲਓ। ਸਾਢੇ ਪੰਜ ਮਹੀਨਿਆਂ 'ਚ ਤਕਰੀਬਨ ਦੋ ਸੌ ਪੰਜਾਹ ਰੁਪਏ ਦੀ ਹੀ ਖਾਊ, ਤੇ ਕਿਉਂਕਿ ਜਦੋਂ ਬੱਚਾ ਛੋਟਾ ਹੁੰਦਾ ਗਾ ਉਦੋਂ ਬਹੁਤ ਘੱਟ ਖੁਰਾਕ ਖਾਂਦਾ, ਜਿਉਂ-ਜਿਉਂ ਵੱਡੀ ਹੁੰਦੀ ਆ ਤਿਉਂ-ਤਿਉਂ ਖੁਰਾਕ ਵੱਧ ਖਾਂਦੀ ਆ। ਤਾਂ ਤੁਸੀਂ ਜਿਹੜਾ ਦੋ ਸੌ ਪੰਜਾਹ ਨੂੰ ਦੋ ਸੌ ਪੰਜਾਹ ਨਾਲ ਗੁਣਾ ਕਰ ਲਓ, ਕਿਉਂਕਿ ਦੋ ਸੌ ਪੰਜਾਹ ਬੱਚੇ ਨੇਗੇ, ਤੇ ਦੋ ਸੌ ਪੰਜਾਹ ਰੁਪਏ ਨੂੰ ਆਂਡਿਆਂ ਤੱਕ ਜਦੋਂ ਮੁਰਗੀ ਆਊਗੀ ਦੋ ਸੌ ਪੰਜਾਹ ਰੁਪਏ ਦੀ ਫੀਡ ਖਾਊਗੀ, ਤਾਂ ਇਹ ਹੋ ਗਿਆ ਬਾਹਠ ਹਜ਼ਾਰ ਪੰਜ ਸੌ ਰੁਪਏ ਦੋਸਤੋ, ਠੀਕ ਹੈ ਜੀ। ਇਹ ਹੋ ਗਿਆ ਫੀਡ ਦਾ ਖਰਚਾ ਪ੍ਰੋਪਰ ਉਦੋਂ ਤੱਕ ਜਿਹੜੀ ਮੁਰਗੀ ਉਹ ਆਂਡਿਆਂ ਤੇ ਆ ਜਾਊਗੀ। ਉਸ ਤੋਂ ਬਾਅਦ ਆਪਾਂ ਜਿਹੜਾ ਇਹਨਾਂ ਨੂੰ ਕੈਲਸ਼ੀਅਮ ਪਾਇਆ, ਉਹਦੇ ਵਿਚਕਾਰ ਵਿਟਾਮਿਨ ਪਾਏ ਨੇ, ਠੀਕ ਆ ਜੀ, ਹੋਰ ਜਿਹੜਾ ਥੋੜਾ ਬਹੁਤਾ ਆਪਾਂ ਕੁਝ ਵੀ ਪਾਇਆ ਗਾ ਇਹਨਾਂ ਨੂੰ, ਜਾਂ ਆਪਾਂ ਇਹਨਾਂ ਦੇ ਇੰਜੈਕਸ਼ਨ ਲਵਾਏ ਨੇ, ਜਿਹੜੀ ਸਾਰੀ ਕੋਈ ਵੀ ਵੈਕਸੀਨੇਸ਼ਨ ਕੀਤੀ ਆ, ਤਾਂ ਦੋਸਤੋ ਇਹ ਇੱਕ ਬਰਡ ਤੇ ਤਕਰੀਬਨ ਪੰਜ ਰੁਪਏ ਖਰਚਾ ਆਉਂਦਾ ਗਾ, ਇਹ ਜ਼ਿਆਦਾ ਨਹੀਂ ਆਉਂਦਾ ਹੁੰਦਾ। ਕਈ ਵੀਰ ਹਊਆ ਬਣਾ ਲੈਂਦੇ ਨੇ ਕਿ ਵੈਕਸੀਨੇਸ਼ਨ ਤੇ ਕਿੰਨਾ ਕੁ ਖਰਚਾ ਆਊ, ਹਨਾ। ਤਾਂ ਇੱਕ ਬਰਡ ਤੇ ਟੋਟਲ ਦੋ ਤਿੰਨ ਵੈਕਸੀਨੇਸ਼ਨਾਂ ਹੁੰਦੀਆਂ ਨੇ, ਤਾਂ ਤੁਸੀਂ ਪੰਜ ਰੁਪਏ ਖਰਚਾ ਉਹ ਲਾ ਲਓ ਇੱਕ ਬਰਡ ਤੇ, ਠੀਕ ਹੈ ਜੀ। ਤਾਂ ਇਹ ਬਣ ਗਏ ਸਾਢੇ ਬਾਰਾਂ ਸੌ ਰੁਪਏ। ਇਹ ਆਪਾਂ ਸਾਰਾ ਤੁਹਾਨੂੰ ਟੋਟਲ ਕਰਕੇ ਇਦੋਂ ਅੱਗੇ ਦੱਸਾਂਗੇ ਕਿ ਕਿੰਨਾ ਖਰਚਾ ਬਣ ਗਿਆ, ਵੀਡੀਓ ਦੇ ਨਾਲ ਬਣੇ ਰਹੋ। ਸੋ ਜਿਹੜਾ ਆਪਾਂ ਕੈਲਸ਼ੀਅਮ ਦੀ ਗੱਲ ਕੀਤੀ, ਕੈਲਸ਼ੀਅਮ ਔਸਤੋਵਿਟ ਕੈਲਸ਼ੀਅਮ ਵਰਤ ਸਕਦੇ ਹੋ, ਵਿਟਾਮਿਨ ਵਿਮਰਲ ਪਾਉਣਾ ਇਹਨਾਂ ਨੂੰ, ਠੀਕ ਹੈ ਨਾ, ਵੈਕਸੀਨੇਸ਼ਨ ਵਗੈਰਾ, ਲਸੋਟਾ ਵੈਕਸੀਨੇਸ਼ਨ ਹੁੰਦੀ ਆ, ਗੰਬੋਰੋ ਦੀ ਹੁੰਦੀ ਆ, ਠੀਕ ਆ, ਉਹ ਸਾਰਾ ਕੁਝ ਤੁਹਾਨੂੰ ਆਪਾਂ ਵੀਡੀਓ ਇਹ ਚੈਨਲ ਤੇ ਪਹਿਲਾਂ ਹੀ ਬਣਾ ਚੁੱਕੇ ਆਂਗੇ, ਠੀਕ ਹੈ ਨਾ। ਹੁਣ ਇਹ ਪੰਜ ਰੁਪਏ ਖਰਚਾ ਇਹਨਾਂ ਦਾ, ਹੋਰ ਸਾਰੇ ਖਰਚੇ ਲਗਾ ਲਏ ਤਾਂ ਬਾਰਾਂ ਸੌ ਪੰਜਾਹ ਰੁਪਏ ਖਰਚਾ ਇਹ ਬਣਿਆਗਾ। ਹੁਣ ਆਪਾਂ ਤੁਹਾਨੂੰ ਇਹ ਜਿਹੜਾ ਦੱਸਿਆ, ਇਹ ਵਧੀਆ ਕੁਆਲਿਟੀ ਦੇ ਬੱਚੇ ਲਗਾਏ ਨੇ ਪੈਂਤੀ ਰੁਪਏ ਨੂੰ, ਤੇ ਜਿਹੜਾ ਤੁਸੀਂ ਸ਼ੈੱਡ ਤਿਆਰ ਕਰਨਾ ਉਹ ਤੁਸੀਂ ਸ਼ੈੱਡ ਤੇ ਘੱਟ ਤੋਂ ਘੱਟ ਖਰਚਾ ਕਰਨਾ, ਠੀਕ ਹੈ ਜੀ। ਤਾਂ ਜਿਹੜਾ ਦੋ ਸੌ ਪੰਜਾਹ ਰੁਪਏ ਆਪਾਂ ਮੁਰਗੀ ਤਿਆਰ ਹੋਣ ਦੇ ਲੈਣੇ, ਇਹ ਵੀ ਪ੍ਰੋਪਰ ਇੰਨਾ ਹੀ ਹੁੰਦਾ ਗਾ, ਦੋ ਸੌ ਪੰਜਾਹ ਰੁਪਏ 'ਚ ਹੀ ਜਿਹੜੀ ਮੁਰਗੀ ਉਹ ਤਿਆਰ ਹੁੰਦੀ ਹੈਗੀ। ਇਹ ਆਪਾਂ ਪ੍ਰੋਪਰ ਤੁਹਾਨੂੰ ਪ੍ਰੋਪਰ ਜਿਹੜਾ ਉਹ ਦੱਸਿਆ ਗਾ। ਹੁਣ ਆਪਾਂ ਤੁਹਾਨੂੰ ਇਹਦਾ ਸਾਰਾ ਟੋਟਲ ਕਰਕੇ ਦੱਸ ਦਿਆਂਗੇ ਕਿ ਟੋਟਲ ਕਿੰਨਾ ਹੋਇਆ। ਤਾਂ ਦੋਸਤੋ ਜਿਹੜਾ ਇਹ ਤੇ ਟੋਟਲ ਖਰਚਾ ਆਇਆ ਜੋੜ ਕਰਕੇ, ਵਿੱਚ ਆਪਾਂ ਬੱਚੇ ਲਿਆਉਣ ਤੇ ਲਾ ਲਿਆ ਖਰਚਾ, ਵਿੱਚ ਆਪਾਂ ਸ਼ੈੱਡ ਬਣਾਉਣ ਤੇ ਖਰਚਾ ਲਾ ਲਿਆ, ਠੀਕ ਹੈ ਜੀ, ਤੇ ਵਿੱਚ ਹੀ ਆਪਾਂ ਇਹਨਾਂ ਦੀ ਸਾਰੀ ਖੁਰਾਕ ਲਗਾ ਲਈ, ਤੇ ਵਿੱਚ ਇਹਨਾਂ ਦੇ ਵੈਕਸੀਨੇਸ਼ਨ ਵਗੈਰਾ ਜਾਂ ਹੋਰ ਕੈਲਸ਼ੀਅਮ ਪਾਉਣੇ ਆਪਾਂ, ਵਿਮਰਲ ਦਵਾਈ ਕੋਈ ਵੀ ਪਾਉਣੇ ਆ, ਤਾਂ ਉਹ ਰੁਪਏ ਵਿੱਚ ਸਾਰਾ ਕੁਝ ਐਡ ਕਰ ਲਿਆ। ਇਹ ਤੋਂ ਇਲਾਵਾ ਕੋਈ ਖਰਚਾ ਹੋਰ ਨਹੀਂ ਹੁੰਦਾ ਹੈਗਾ, ਠੀਕ ਹੈ ਜੀ।
ਇਹ ਦੋਸਤੋ ਟੋਟਲ ਜਿਹੜਾ ਖਰਚਾ ਬਣਿਆ ਇਹ ਬਾਨਵੇਂ ਹਜ਼ਾਰ ਪੰਜ ਸੌ ਰੁਪਏ ਬਣਿਆ ਦੋਸਤੋ। ਤੁਹਾਡੇ ਕੋਲ ਇੱਕ ਲੱਖ ਰੁਪਏ ਤੁਹਾਡੇ ਕੋਲ ਹੋਣਾ ਚਾਹੀਦਾ ਜੇਕਰ ਤੁਸੀਂ ਦੋ ਸੌ ਪੰਜਾਹ ਜਿਹੜੇ ਬੱਚੇ ਪਾਉਣਾ ਚਾਹੁੰਦੇ ਹੋ। ਬਾਨਵੇਂ ਹਜ਼ਾਰ ਪੰਜ ਸੌ 'ਚ ਤੁਹਾਡਾ ਸਾਰਾ ਪ੍ਰੋਪਰ ਜਿਹੜੀ ਮੁਰਗੀ ਆਂਡੇ ਤੇ ਆ ਜਾਊਗੀ। ਠੀਕ ਹੈ ਜੀ, ਇਹ ਆਂਡੇ ਤੇ ਆਉਣ ਤੱਕ ਦਾ। ਬਾਕੀ ਜਿਹੜਾ ਆਪਾਂ ਫੀਡ ਦਾ ਖਰਚਾ ਦੱਸਿਆ, ਠੀਕ ਹੈ ਨਾ, ਇਹ ਤੁਸੀਂ ਹਰੀਆਂ ਸਬਜ਼ੀਆਂ ਜਾਂ ਵੇਸਟੇਜ ਕੁਛ ਵੀ ਇਹਨੂੰ ਹੋਰ ਪਾ ਕੇ, ਠੀਕ ਹੈ ਨਾ, ਇਦਾਂ ਦਾ ਉਹ ਤੁਸੀਂ ਫੀਡ ਦਾ ਖਰਚਾ ਜਿਹੜਾ ਹੋਰ ਵੀ ਘਟਾ ਸਕਦੇ ਹੋ। ਪਰ ਇੱਕ ਲੱਖ ਰੁਪਏ ਤੁਹਾਡੇ ਕੋਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੇਕਰ ਤੁਸੀਂ ਦੋ ਸੌ ਪੰਜਾਹ ਚੂਚਿਆਂ ਤੋਂ ਕੰਮ ਸਟਾਰਟ ਕਰਨਾ। ਸੋ ਕਈ ਵੀਰਾਂ ਦੇ ਦਿੱਕਤ ਸੀ ਇਹੀ ਕਿ ਉਹਨਾਂ ਨੂੰ ਨਹੀਂ ਨੌਲੇਜ ਸੀ ਕਿ ਕਿੰਨਾ ਖਰਚਾ ਆਊਗਾ। ਸੋ ਆਪਾਂ ਇਹ ਵੀਡੀਓ ਬਣਾ ਕੇ ਉਹਨਾਂ ਦਾ ਜਿਹੜਾ ਇਹ ਭੁਲੇਖਾ ਸਾਰਾ ਦੂਰ ਕਰਤਾ ਕਿ ਇੰਨਾ ਕੁ ਖਰਚਾ ਆਉਂਦਾ, ਇੰਨਾ ਕੁ ਆਪਾਂ ਨੂੰ ਪਹਿਲਾਂ ਜਿਹੜਾ ਆਪਣੀ ਜੇਬ 'ਚ ਹੋਣਾ ਜ਼ਰੂਰੀ ਆ। ਤੇ ਅੱਗੇ ਜਾ ਕੇ ਇਹਨਾਂ ਦੇ ਆਂਡੇ ਵੇਚ ਕੇ ਦੋਸਤੋ ਪ੍ਰੋਫਿਟ ਵੀ ਬਹੁਤ ਸੋਹਣਾ ਆਉਂਦਾ ਗਾ। ਜਿਵੇਂ ਹੁਣ ਤੁਸੀਂ ਢਾਈ ਸੌ ਬੱਚਾ ਪਾਇਆਗਾ, ਇਹ ਚੋਂ ਜਿਹੜੇ ਮੁਰਗੇ ਨਿਕਲੇ ਨੇ ਉਹ ਤੁਸੀਂ ਦੀਵਾਲੀ ਤੇ ਸੇਲ ਕਰ ਸਕਦੇ ਹੋ। ਜਿਹੜੇ ਮੇਲ ਨੇ, ਮੁਰਗੀਆਂ ਦਾ ਚਲੋ ਆਂਡੇ ਲਈ ਰੱਖਣੀ ਰੱਖਣੀ ਨੇ, ਪਰ ਜਿਹੜੇ ਮੁਰਗੇ ਨੇ ਉਹ ਤੁਸੀਂ ਦੀਵਾਲੀ ਤੇ ਬਹੁਤ ਵਧੀਆ ਰੇਟ ਤੇ ਸੇਲ ਕਰ ਸਕਦੇ ਹੋ। ਉਹ ਤੁਹਾਡਾ ਕਿਤੇ ਨਾ ਕਿਤੇ ਕੁਝ ਨਾ ਕੁਝ ਖਰਚਾ ਉਹ ਪੂਰਾ ਕਰ ਦੇਣਗੇ। ਠੀਕ ਹੈ ਜੀ, ਇੱਦਾਂ ਮੈਨੇਜਮੈਂਟ ਨਾਲ ਤੁਸੀਂ ਜੇਕਰ ਚੱਲੋਗੇ, ਵਧੀਆ ਤਰੀਕੇ ਨਾਲ ਚੱਲੋਗੇ, ਤਾਂ ਤੁਸੀਂ ਪੋਲਟਰੀ ਫਾਰਮਿੰਗ 'ਚ ਕਦੇ ਵੀ ਫੇਲ ਨਹੀਂ ਹੋਵੋਗੇ। ਸੋ ਆਪਣੀਆਂ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਤੇ ਕਮੈਂਟ ਕਰਕੇ ਇਹ ਵੀ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿਹੜੀ ਜਗ੍ਹਾ ਤੋਂ ਤੁਸੀਂ ਬਿਲੋਂਗ ਕਰਦੇ ਹੋਗੇ। ਤੇ ਜਿਹੜੇ ਤੁਹਾਡੇ ਯਾਰ ਦੋਸਤ ਜਾਨਵਰਾਂ ਦੇ ਸ਼ੌਕੀਨ ਨੇ ਉਹਨਾਂ ਕੋਲੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਇਦਾਂ ਹੀ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।